ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਦੇ ਵਿੱਚ। ਤੇ ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਾਉਂ ਮੇਰਾ ਨੰਬਰ ਹੈਗਾ। ਜੀਵਨ ਮੇਰਾ ਨਾਮ, ਉੱਪਰ ਨੰਬਰ ਵੀ ਚੱਲ ਰਿਹਾ ਸਕਰੀਨ ਦੇ, ਉੱਥੋਂ ਵੀ ਤੁਸੀਂ ਚੱਕ ਸਕਦੇ ਹੋ। ਅਹ ਭਗਤਾ ਭਾਈ ਦਾ ਏਰੀਆ ਮੇਰਾ ਇਹ। ਤੇ ਆਜੋ ਆਪਾਂ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਇਹ ਵਹਿੜ ਦੇਖ ਰਹੇ ਹੋ, ਇਹ ਬਾਈ ਹੁਣਾਂ ਦੀ ਵਿਕਾਊ ਕਰੀ ਹੋਈ ਆ। ਇਹਦੇ ਬਾਰੇ ਆਪਾਂ ਗੱਲਬਾਤ ਬਾਈ ਹੁਣਾਂ ਨਾਲ ਕਰਦੇ ਆਂਗੇ। ਤੇ ਹੋਰ ਬਾਈ ਜੀ, ਕੀ ਹਾਲ ਹੈ ਜੀ?
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ? ਸਤਿ ਸ੍ਰੀ ਅਕਾਲ ਜੀ।
ਹਾਂਜੀ।
ਪਹਿਲਾਂ ਆਪਾਂ ਗਾਂ ਦੀ ਆਪਾਂ ਬਾਅਦ ਚ ਗੱਲ ਕਰ ਲਾਂਗੇ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ।
ਆਪਣਾ ਨਾਂ ਜੀ, ਮੇਰਾ ਨਾਮ ਬਲੌਰ ਸਿੰਘ ਆ, ਉਰਫ ਕਾਕਾ।
ਕਾਕਾ ਨੂੰ ਕਾਕਾ ਕਹਿੰਦੇ ਆ ਨਾ ਪਿੰਡ 'ਚ।
ਹਾਂ, ਕਾਕਾ ਕਹਿੰਦੇ ਪਿੰਡ 'ਚ ਸਾਰੇ, ਨਾਂ ਤੋਂ ਹੀ ਕਾਕਾ।
ਠੀਕ ਹੈ। ਤੇ
ਆਪਣਾ ਪਿੰਡ ਸੁਖਾਨੰਦ ਆ, ਜ਼ਿਲ੍ਹਾ ਮੋਗਾ, ਮੌੜਾਂ ਵਾਲੇ ਕੱਚੇ ਰਾਹ ਤੇ ਮੇਰਾ ਘਰ ਪਾਇਆ।
ਜ਼ਿਲ੍ਹਾ ਮੋਗਾ, ਠੀਕ ਹੈ ਜੀ। ਠੀਕ ਹੈ।
ਮੇਰੇ ਕੋਲੇ ਆਪਦਾ ਡੇਅਰੀ ਫਾਰਮ ਹੈ ਇਹ, ਠੀਕ ਹੈ।
ਠੀਕ ਹੈ, ਠੀਕ ਹੈ।
ਆਪਣੇ ਕੋਲੇ ਗਾਵਾਂ ਦਾ ਸੇਲ ਪਰਚੇਜ ਦਾ ਕੰਮ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਗਾਵਾਂ ਆਈ ਵੀ ਜਾਂਦੀਆਂ ਵਿੱਚ, ਵਿਕ ਵੀ ਜਾਂਦੀਆਂ।
ਠੀਕ ਹੈ, ਠੀਕ ਹੈ। ਤੇ ਬਈ ਕਾਕੇ ਆਪਾਂ ਨਾ ਅਹ, ਪਹਿਲਾਂ ਨੰਬਰ ਵੀ ਬੋਲ ਦਈਏ ਆਪਾਂ ਭੁੱਲ ਜਾਈਦਾ ਨਾ।
ਨੰਬਰ ਜੀ ਆਪਣਾ ਹੈਗਾ ਚੁਰਾਨਵੇਂ ਛੇ ਅੜਤਾਲੀ ਅੜਤਾਲੀ ਛੇ ਸੈਂਤੀ, ਅੜਤਾਲੀ ਛੇ ਸੈਂਤੀ, ਉਨਾਸੀ ਸੱਤ ਸੌ ਤੇਤੀ ਨੱਬੇ ਸੱਤ ਪੰਤਾਲੀ, ਨੱਬੇ ਸੱਤ ਪੰਤਾਲੀ ਜੀ।
ਚੁਰਾਨਵੇਂ ਚੁਰਾਨਵੇਂ ਛੇ ਅੜਤਾਲੀ ਅੜਤਾਲੀ ਛੇ ਸੌ ਸੈਂਤੀ, ਉਨਾਸੀ ਸੱਤ ਸੌ ਤੇਤੀ ਨੱਬੇ ਸੱਤ ਪੰਤਾਲੀ।
ਹਾਂਜੀ
ਠੀਕ ਹੈ। ਤੇ ਆ ਜਾਣਾ ਆਪਾਂ ਬਈ ਇਹਦੇ ਨਾਲ ਗੱਲ ਕਰ ਲਈਏ ਵਹਿੜ ਬਾਰੇ। ਪਹਿਲੇ ਸੂਏ ਹੈ?
ਹਾਂਜੀ ਹਾਂ ਬਾਈ, ਇਹ ਪਹਿਲੇ ਸੂਏ ਵੱਛੀ ਹੈ, ਮਗਰ ਵੱਛਾ ਬਾਈ, ਵੱਛੀ ਨਹੀਂ ਮਗਰ ਵੱਛਾ ਹੈ।
ਠੀਕ ਹੈ। ਮਗਰ ਬੱਚੀ ਹੈ? ਅੱਛਾ, ਬੱਚਾ ਹੈ। ਠੀਕ ਹੈ, ਠੀਕ ਹੈ।
ਠੀਕ ਹੈ। ਆਹ ਵੱਛਾ ਅੱਜ ਦਸਾਂ ਦਿਨਾਂ ਦਾ।
ਦਸਾਂ ਦਿਨਾਂ ਦਾ।
ਹਾਂ, ਮੇਰੇ ਕੋਲੇ ਆਈ ਹੈ ਜਾਨੀ ਪਰਸੋਂ ਚੌਥੇ ਹੀ।
ਠੀਕ ਹੈ। ਪਰਸੋਂ ਚੌਥੇ। ਤੇ ਬਾਈ ਜੇਰ ਦਾ ਓਕੇ ਕੰਮ?
ਹਾਂ, ਜਮਾਂ ਡਨ ਆ ਬਾਈ, ਪਿੱਛੇ ਤੋਂ ਆਈ ਆਪਾਂ ਅਗਲੇ ਕੋਲੋਂ, ਅਗਲੇ ਨੇ ਆਪਾਂ ਨੂੰ ਕਹਿ ਕੇ ਦਿੱਤੀ, ਜਮਾਂ ਜੇਰ ਪਈ ਆ।
ਠੀਕ ਹੈ, ਠੀਕ ਹੈ। ਯਾਨੀ ਦੀ ਲਿਆਂਦੀ ਆਪਾਂ ਇਹ, ਘਰ ਦੀ ਨਹੀਂ ਕਹਿ ਸਕਦੇ ਆਪਾਂ।
ਹਾਂ ਹਾਂ, ਲਿਆਂਦੀ ਵੀ ਆ ਆਪਣੇ ਲਾਗੇ ਪਿੰਡ ਹੀ ਠੱਠੀ ਭਾਈ, ਉੱਥੋਂ ਲਿਆਂਦੀ ਆ ਬਾਈ।
ਠੀਕ ਹੈ, ਠੀਕ ਹੈ। ਠੱਠੀ ਬਾਈ ਤੋਂ ਲਿਆਂਦੀ ਹੈ।
ਹੂੰ
ਠੀਕ ਹੈ। ਤੇ ਬਾਈ ਇਹ ਕਿਹੜੀ ਨਸਲ ਬਾਈ ਦੀ ਆਪਾਂ ਦੱਸ ਦਈਏ?
ਇਹ ਜਰਸੀ ਆ ਬਾਈ।
ਇਹ ਜਰਸੀ ਬਾਈ ਦੀ ਹੈ, ਤਿੱਖੀ ਬੋਦੀ ਵਾਲੀ।
ਹਾਂ, ਤਿੱਖੀ ਬੋਦੀ ਵਾਲੀ ਜਰਸੀ ਆ ਵੇ, ਹਾਂ ਵੀ ਹਾਂ,
ਇਹ ਜਿਵੇਂ ਜਰਸੀਆਂ ਵੀ ਕਈ ਨਸਲ ਦੀਆਂ ਹੁੰਦੀਆਂ, ਕਿਵੇਂ ਆਪਣੀ ਪੰਜਾਬ ਨਸਲ ਜਰਸੀ ਹੈ?
ਤਿੱਖੀ ਬੋਦੀ ਵਾਲੀ ਜਰਸੀ ਆ ਬਾਈ। ਇਹ ਹਿਮਾਚਲ ਦੀ ਜਰਸੀ ਨਹੀਂ ਕਹਿ ਸਕਦੇ, ਪੰਜਾਬ ਦੀ ਜਰਸੀ ਆ।
ਠੀਕ ਹੈ। ਪੰਜਾਬ ਦੀ ਜਰਸੀ ਕਹਿ ਸਕਦੇ।
ਕਾਲਾ ਮੂੰਹ, ਥੱਲੇ ਕਾਲੋਂ, ਆਹ ਤਾਂ ਢੂਈ ਲਾਲ।
ਠੀਕ ਹੈ, ਠੀਕ ਹੈ। ਹਾਂ ਤਾਂ ਢੋਈ ਲਾਲ ਆ, ਸਹੀ ਹੈ।
ਹਾਂ, ਬਾਕੀ ਆਹ ਆਪਣਾ ਟੈਗ ਆਪਾਂ ਪਾਇਆ ਇਹਦੇ ਬਾਈ, ਆਹ ਭੁੱਲਰ ਡੇਅਰੀ ਫਾਰਮ ਵਾਲਾ ਟੈਗ ਆਪਾਂ ਪਾਇਆ, ਠੀਕ ਹੈ।
ਠੀਕ ਹੈ, ਇੱਧਰਲਾ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਨੂੰ ਫਿਰ ਇਹਦੇ ਦੱਸ ਦਿਓ ਵੀ ਦੁੱਧ ਕਿੰਨਾ ਦੇ ਥੱਲੇ?
ਉਹਦੇ ਥੱਲੇ ਬਾਈ ਮੈਂ ਤਾਂ ਜਦੋਂ ਅਗਲਿਆਂ ਤੋਂ ਚੋ ਕੇ ਲਿਆਇਆ, ਉਦੋਂ ਮੈਂ ਬਾਰਾਂ ਤੇਰਾਂ ਕਿੱਲੋ ਬੋਲਾ ਚੋ ਕੇ ਲਿਆਇਆ ਸੀ।
ਹਾਂਜੀ, ਬਾਰਾਂ ਤੇਰਾਂ ਕਿਲੋ ਬੋਲਾ ਚੋ ਕੇ ਲਿਆਂਦਾ ਸੀ।
ਹਾਂ, ਹੁਣ ਹੈਗਾ ਪੰਦਰਾਂ ਤੋਂ ਸੋਲਾਂ ਦੇ ਕਰੀਬ ਆ ਬਾਈ ਇਹਦੇ ਥੱਲੇ ਦੁੱਧ ਆ ਹੁਣ।
ਠੀਕ ਹੈ ਜੀ। ਪੰਦਰਾਂ ਸੋਲਾਂ ਦੇ ਕਰੀਬ ਤੂੰ ਘਰੇ ਚੋਲਿਆ ਬਾਈ, ਹਨਾ? ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹਦੇ ਬਾਕੀ ਦੁੱਧ ਦਾ ਸੇਵਾ ਦਾ ਅਗਲੇ ਦੇ ਘਰੇ ਬਾਈ, ਠੀਕ ਆ।
ਹਾਂ, ਸੇਵਾ ਤਾਂ ਜਿੰਨੀ ਆਪਾਂ ਸੇਵਾ ਕਰਾਂਗੇ ਦੁੱਧ ਓਨਾ ਵੱਧ ਜੂ ਨਾ।
ਹਾਂ, ਆਪਾਂ ਸੋਲਾਂ ਕਿੱਲੋ ਵੀ ਚਵਾ ਦਿਆਂਗੇ, ਗਾਂ ਅਗਲੇ ਦੀ ਸਾਂਭ ਸੰਭਾਈ ਦੇ ਸਿਰ ਤੇ ਆ।
ਠੀਕ ਹੈ। ਸਾਂਭ ਸਫਾਈ ਦੇ ਸਿਰ ਤੇ।
ਅਗਲਾ ਚੌਦਾਂ ਲੈ ਲੇ, ਪੰਦਰਾਂ ਲੈ ਲੇ, ਸੋਲਾਂ ਲੈ ਲੇ।
ਠੀਕ ਹੈ। ਤੇ ਧਾਰ ਬਾਈ ਪੋਲੀ ਜਾਣਾ?
ਧਾਰ ਬਾਈ ਜਮਾਂ ਜਿਵੇਂ ਮਰਜ਼ੀ ਹੱਥ ਮਾਰੀ ਚੱਲ।
ਠੀਕ ਹੈ, ਠੀਕ ਹੈ। ਮੈਂ ਦੇਖ ਲਾ ਹੱਥ ਮਾਰ ਕੇ।
ਹਾਂ ਹਾਂ, ਮਾਰ ਲਾ, ਮਾਰ ਲਾ ਬਾਈ, ਮਾਰ ਲਾ।
ਠੀਕ ਹੈ, ਠੀਕ ਹੈ, ਠੀਕ।
ਹਾਂ ਵੇ, ਇੱਥੋਂ ਹੱਥ ਮਾਰ ਲੱਗ।
ਜਿਵੇਂ ਮਰਜ਼ੀ ਹੱਥ ਮਾਰੀ ਚੱਲ ਬਾਈ।
ਦੋਸਤੋ ਦੇਖ ਲਓ। ਹਾਂ, ਨਹੀਂ ਕੇਰਾ ਤਾਂ ਬਾਕੀ ਮਾੜਾ ਮੋਟਾ ਤਾਂ ਉੱਪਰ ਪਸ਼ੂ ਨੇ ਕਰਨਾ ਹੀ ਹੈ ਨਾ। ਤੇ ਦੇਖ ਲਓ ਦੋਸਤੋ, ਮੈਂ ਹੱਥ ਮਾਰਤਾ, ਮੈਨੂੰ ਕੋਈ ਜਾਣਦੀ ਨਹੀਂ ਬਈ ਇਹ ਕਿ ਨਹੀਂ?
ਹਾਂ ਹਾਂ,
ਤੇ ਜੇ ਇਹਨੂੰ ਮੇਰੇ ਨੇ ਉਪਰਾ ਕਰਿਆ ਤੇ ਫਿਰ ਉਪਰਾ ਕਰਨਾ ਕਿਹਦਾ ਹਨਾ।
ਪਿੱਛੇ ਸੀਲ ਠੰਡੀ ਬਾਹਲੀ ਆ ਬਾਈ, ਤੇ ਪਿੱਛੇ ਵੀ ਮਾਰਦੇ ਬਾਈ ਹੱਥ।
ਠੀਕ ਹੈ, ਸਹੀ ਹੈ, ਠੀਕ ਹੈ। ਲੈ ਦੋਸਤੋ, ਹੱਥ ਮਾਰ ਕੇ ਆਪਾਂ ਦਿਖਾ ਦਿੰਨੇ ਹੈਗੇ। ਤੇ ਨਹੀਂ ਤਾਂ ਇਹਨਾਂ ਦਾ ਹੱਥ ਲਾਉਣ ਨਹੀਂ ਦਿੰਦੀ ਬੈੜ ਹੈਨਾ।
ਹੂੰ ਹੂੰ, ਬਹੁਤ ਸੀਲ ਠੰਡੀ ਬਾਈ ਆ।
ਹਾਂ ਹਾਂ ਹਾਂ। ਤੇ ਬਾਈ ਆਪਾਂ ਕੀ ਮੰਗਦੇ, ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਬਾਈ ਇਹਦਾ ਪੈਂਹਠ ਹਜ਼ਾਰ ਆ ਆਪਦਾ।
ਪੈਂਹਠ ਹਜ਼ਾਰ ਮੁੱਲ।
ਹਾਂ, ਕੋਈ ਨਹੀਂ, ਜੇ ਬਾਹਲਾ ਕੋਈ ਆਪਾਂ ਸੱਠ ਦੀ ਦੇ ਦਿਆਂਗੇ ਬਾਈ।
ਠੀਕ ਹੈ,
ਮੁੱਲ ਤਾਂ ਕਿਹੜਾ ਕਰਨਾ ਹੀ ਹੁੰਦਾ ਬੰਦੇ ਨੇ।
ਠੀਕ ਹੈ, ਠੀਕ। ਹਾਂ, ਮੁੱਲ ਤਾਂ ਕਿਹੜਾ ਕਰਨਾ ਹੀ ਕਰਨਾ ਹੈਗਾ।
ਹਾਂ, ਬਾਕੀ ਬਾਈ ਬੱਚਾ ਬੁੱਚਾ ਨਹੀਂ ਆਪਾਂ ਥੱਲੇ ਛੱਡਦੇ।
ਤੇ ਬਾਕੀ ਠੀਕ ਹੈ,
ਮੇਰੇ ਉਧਰ ਬੱਚੀਆਂ ਦਾ ਅੱਡ ਬਣਾਇਆ ਵਾ ਜਗਾੜ।
ਠੀਕ ਹੈ, ਠੀਕ ਹੈ,
ਬੱਚਾ ਮੈਂ ਨਾ ਉਹਨਾਂ ਗਾਵਾਂ ਦੇ ਥੱਲੇ ਛੱਡਦਾ, ਨਾ ਮੈਂ ਇਹਦੇ ਥੱਲੇ।
ਠੀਕ ਹੈ, ਠੀਕ ਹੈ, ਸਹੀ ਹੈ, ਠੀਕ ਹੈ,
ਬੱਚਾ ਮੈਂ ਕਿਸੇ ਦੇ ਨਹੀਂ ਛੱਡਦਾ। ਇਹ ਹੱਥੀਂ ਵੀ ਚੋਲਾ, ਪਰ ਵੈਸੇ ਮੈਂ ਦੂਜੀਆਂ ਧਾਰਾਂ ਮਸ਼ੀਨ ਤੇ ਚੋਣਾ, ਉਧਰ ਮਸ਼ੀਨ ਚੱਲੀ ਜਾਂਦੀ ਆ।
ਠੀਕ ਹੈ। ਆਹ ਮਸ਼ੀਨ ਚੱਲੀ ਨੀ ਉਧਰ ਹਨਾ। ਠੀਕ ਹੈ।
ਹਾਂ, ਉਧਰ ਨੂੰ ਦੇਖ ਲਓ ਘੁਮਾ ਕੇ ਇਹਦਾ ਕੈਮਰਾ।
ਹਾਂ, ਉਹ ਆਪਾਂ ਉੱਤੇ ਲਾ ਦੀ ਸਕਰੀਨ ਤੇ ਚੱਲੀ ਜਾਂਦੀ ਵੀਡੀਓ ਉਹ।
ਹਾਂ, ਇਹਨਾਂ ਨੂੰ ਬੱਚਿਆਂ ਨੂੰ ਮੈਂ ਪਾ ਦਿੰਦਾ ਬੱਠਲਾਂ 'ਚ, ਬੱਠਲ ਲਾਏ ਵੇ ਇਹਨਾਂ ਦੇ।
ਠੀਕ ਹੈ, ਠੀਕ ਹੈ, ਬਟਨਾਂ 'ਚ।
ਆਪਾਂ ਬੱਚਾ ਕਿਸੇ ਗਾਂ ਥੱਲੇ ਨਹੀਂ ਛੱਡਿਆਗਾ।
ਠੀਕ ਹੈ, ਠੀਕ ਹੈ,
ਕੱਲ ਨੂੰ ਅਗਲਾ ਕਵੇ ਬਾਈ ਸਾਨੂੰ ਬੱਚੇ ਤੇ ਨਹੀਂ ਮਿਲਦੀ, ਐ ਨਹੀਂ ਕਰਦੀ, ਬਿਨਾਂ ਬੱਚੇ ਤੋਂ ਵਧੀਆ ਮਿਲਦੀ ਆ।
ਹਾਂ, ਠੀਕ ਹੈ, ਠੀਕ ਹੈ। ਤੇ ਦੋਸਤੋ ਕਰ ਲਓ ਬਾਈ ਨਾਲ ਸੰਪਰਕ। ਤੇ ਕੱਚਾ ਰਾਹ ਮੋੜਾਂ ਦਾ ਪੁੱਛ ਕੇ ਆ ਜਾਣਾ ਹਨਾ,
ਹਾਂ, ਬਾਬੇ ਪ੍ਰੇਮਦਾਸ ਦੇ ਡੇਰੇ ਕੋਲੇ।
ਬਾਬੇ ਪ੍ਰੇਮ ਦਾਸ ਦੇ ਡੇਰੇ ਕੋਲੇ ਹਨਾ।
ਹੂੰ,
ਠੀਕ ਹੈ। ਤੇ ਇੱਕ ਬਾਈ ਤੇਰੀ ਆਹ ਚੀਜ਼ ਬਹੁਤ ਚੰਗੀ ਲੱਗੀ, ਆਪਾਂ ਆਹ ਦਿਖਾ ਦਈਏ ਹਨਾ।
ਹਾਂ ਦਿਖਾ ਦੇ।
ਹੈਂ, ਤੇ ਉਹ ਜਮਾਨੇ ਗਏ ਦੂਜੇ ਜਿਹੜੇ ਮੂੰਹ ਜਿਹਾ ਟੰਗਦੇ ਸੀ, ਹੁਣ ਲੈ ਕੇ ਲਾਉਣਾ ਪੈਂਦਾ ਨਾਲ ਹੈਂ।
ਨਹੀਂ ਨਹੀਂ, ਉਹ ਤਾਂ ਗਏ, ਉਹ ਤਾਂ ਗਏ ਬਾਈ। ਇਹ ਲੋਗੋ ਬਣਾ ਕੇ ਲਾਤਾ ਬਾਈ ਆਪਾਂ, ਠੀਕ ਹੈ।
ਠੀਕ ਹੈ, ਵੀ ਬੰਦੇ ਦੀ ਉਹ ਪਹਿਲਾਂ ਇਹ ਤੇ ਨਿਗਾਹ ਪਵੇ, ਇੱਕ ਇਧਰ ਲੱਗਿਆ ਵਾ।
ਉਹ ਕਈ ਵਾਰੀ ਜਾਨਵਰ ਤਾਂ ਅਗਲੇ ਨੇ ਕੋਈ ਇਹਨੇ ਹੋਰ ਲੈਣਾ ਹੁੰਦਾ, ਦੂਜੇ ਫਿਰ ਨਾਲ ਦੇ ਵੈਸੇ ਹੀ ਐਵੇਂ ਪਸ਼ੂ ਨੂੰ ਕਰੀ ਜਾਂਦੇ ਆ, ਡਿਸਟਰਬ ਕਰੀ ਜਾਂਦੇ ਆ ਬੈਠੇ।
ਹਾਂ ਹਾਂ, ਨਹੀਂ ਸਹੀ ਆ, ਪਸ਼ੂ ਜਾਨਵਰ ਜਾਨਵਰ ਮਹਿੰਗੇ ਹੁੰਦੇ ਆ ਬਾਈ ਹਨਾ।
ਹਾਂ, ਜਾਨਵਰ ਤਾਂ ਆਪਣੇ ਉਧਰ ਨੂੰ ਘੁਮਾ ਕੇ ਮਾਰਦੇ ਨੇਗਾ ਕਿਵੇਂ ਆ।
ਹਾਂ ਹਾਂ ਹਾਂ, ਨਹੀਂ ਸਹੀ ਆ, ਜਾਨਵਰ ਮਹਿੰਗਾ ਹੁੰਦਾ, ਦੇਖਣ ਨੂੰ ਸੋਹਣਾ ਤਾਂ ਲੱਗਦਾ ਹੀ ਆ।
ਹਾਂ
ਕਈ ਬਾਈਆਂ ਦੀ ਕਿਸੇ ਦੀ ਨਜ਼ਰ ਹੀ ਇਹੋ ਜਿਹੀ ਹੁੰਦੀ ਆ, ਜਿਹਨੂੰ ਉਹ ਵੀ ਹੁੰਦਾ ਬਾਈ, ਜਿਹਨੂੰ ਕਿਸੇ ਨੂੰ ਚੰਗਾ ਲੱਗਦਾ ਨਾ।
ਹਾਂ, ਕਈ ਵਾਰ ਕਿਸੇ ਦੇ ਆਏ ਤਾਂ ਵੈਸੇ ਹੀ ਹੋ ਜਾਂਦਾ।
ਵੈਸੇ ਜਿਵੇਂ ਕਹਿੰਦੇ ਮਾਂ ਦੁੱਧ ਦੀ ਨਜ਼ਰ ਲੱਗਦੀ ਹੈ ਨਾ, ਕਹਿੰਦੇ ਮਾਂ ਦੀ ਬੱਚੇ ਨੂੰ ਨਜ਼ਰ ਲੱਗ ਜਾਂਦੀ, ਉਹ ਗੱਲ ਹੈ ਨਾ।
ਹੂੰ ਹੂੰ,
ਹੂੰ। ਤੇ ਦੋਸਤੋ ਕਰ ਲਿਓ ਬਾਈ ਦਾ ਸੰਪਰਕ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈਗਾ। ਪੈਂਹਠ ਬਾਈ ਮੁੱਲ ਕਰਦਾ ਤੇ ਸੱਠ ਦੀ ਬਾਈ ਛੱਡ ਦੂਗਾ। ਤੇ ਬਾਕੀ ਬਾਈ ਮਾੜੀ ਮੋਟੀ ਹੋਰ ਵੀ ਹੋ ਜੂ ਰਾਤ ਹਲਕੀ ਫੁਲਕੀ, ਹਲਕੀ ਫੁਲਕੀ ਰਾਤ ਹੋਰ ਹੋ ਜੂ ਸੱਠ ਚੋਂ।
ਕਰ ਦਿਆਂਗੇ, ਕਰ ਦਿਆਂਗੇ।
ਹਾਂ, ਮਾਨ ਤਾਨ ਵੀ, ਹਾਂ ਮਾਨ ਤਾਨ ਵੀ ਬਾਈਆਂ ਦਾ ਕਰ ਦਿਆਂਗੇ।
ਤੋੜ ਕੇ ਵਿਖਾਉਣੇ ਬਾਈ ਤੈਨੂੰ, ਠੀਕ ਆ? ਤੋੜ ਕੇ ਵਿਖਾਈ ਬੈਠ, ਤੋੜ ਕੇ ਵਿਖਾਉਣੇ ਬਾਈ ਤੈਨੂੰ।
ਤੇ ਆਪਾਂ ਤੁਹਾਨੂੰ ਦੋਸਤੋ ਤੋੜ ਕੇ ਵੀ ਦਿਖਾ ਦਿੰਨੇ ਹੈਗੇ
ਪਿੱਛੇ ਲੇਵੇ ਲੂਵੇ ਤੇ ਮਾਰ ਦੇ ਕੈਮਰਾ।
ਦੋਸਤੋ। ਹਾਂ, ਲੇਵਾ ਚੈੱਕ ਕਰ ਲਓ। ਨਹੀਂ ਬਾਈ ਵਧੀਆ ਲੇਵਾ ਲੂਵਾ ਬਹੁਤ ਸੋਹਣਾ ਕਾਕੇ ਨਾ।
ਹਾਂ ਬਾਈ, ਪਹਿਲਾਂ ਨੂੰ ਵੱਛੀ ਆ, ਪਹਿਲਾਂ ਨੂੰ ਵੱਛੀ ਵਿੱਤ ਦੇ ਹਿਸਾਬ ਨਾਲ ਤਾਂ ਠੀਕ ਆ ਦੁੱਧ।
ਹਾਂ, ਬਾਕੀ ਐ ਵੀ ਦੂਜੇ ਸੂਏ ਪਾਨਾ ਪਸ਼ੂ ਨੇ ਹਨਾ।
ਹਾਂ, ਦੂਜੇ ਸੂਏ ਬਣਨਾ, ਪਹਿਲਾਂ ਨੂੰ ਵੱਛੀ ਆ, ਉਦੋਂ ਬਾਡੀ ਦੇ ਹਿਸਾਬ ਦੇ ਨਾਲ ਦੁੱਧ ਠੀਕ ਆ ਹਜੇ ਇਹਦਾ।
ਹਾਂ ਸਹੀ ਹੈ, ਹਾਂ ਹਾਂ ਸਹੀ ਹੈ। ਬਾਕੀ ਬਾਈ ਤੂੰ ਪਹਿਲਾਂ ਵੀ ਗੱਲ ਕਰੀ ਹੋਈ ਸੇਵਾ ਵਾਲੀ ਆ, ਵੀ ਜੇ ਸੇਵਾ ਕਰਾਂਗੇ ਤਾਂ ਦੁੱਧ ਲੈ ਲਾਂਗੇ ਨਾ, ਤੇ ਜੇ ਆਪਾਂ ਬੰਨ ਕੇ ਸੇਵਾ ਨਾ ਕਰਾਂਗੇ ਤਾਂ ਆਪਾਂ ਕਹੀਏ ਬਾਈ ਨੇ ਇੰਨਾ ਕਿਹਾ ਸੀਗਾ ਦੁੱਧ ਦਿੰਦੀ ਨਹੀਂ, ਤੇ ਫਿਰ ਉਹ ਤਾਂ ਜਿੰਨੀ ਮਰਜ਼ੀ ਮਹਿੰਗੀ ਲੈ ਲਈਏ ਆਪਾਂ।
ਹਾਂ, ਦੁੱਧ ਸੇਵਾ ਦਾ। ਹਾਂ, ਦੁੱਧ ਲੈ ਲਾਂਗੇ। ਹਾਂਜੀ ਹਾਂਜੀ ਹਾਂਜੀ, ਹੋਰ ਕੋਈ ਵੀ ਨਹੀਂਗਾ ਕਿਤੇ ਹੱਥ ਧਰਾ ਨਹੀਂ ਕਿਤੇ ਵੀ, ਜਾਂ ਕੋਈ ਹੱਡ ਪਸਲੀ ਦਾ ਹੁੰਦਾ, ਜਾਂ ਕੋਈ ਉੱਤੋਂ ਮੂੰਹ ਮੱਥੇ ਦਾ, ਇੱਕ ਫੇਸ ਕੁਆਲਿਟੀ ਵੇਖੋ ਕਿੰਨੀ ਬਿਊਟੀ ਹੈ।
ਹਾਂ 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 ਹਾਂ, ਅੱਛਾ, ਇਹ ਭੁੱਲਰ ਡੇਅਰੀ ਫਾਰਮ ਦਾ ਆ ਗਿਆ ਆਪਣਾ ਉਹ ਹਨਾ?
ਠੀਕ ਹੈ। ਆਹ ਟੈਗ ਭੁੱਲਰ ਡੇਅਰੀ ਫਾਰਮ ਦਾ ਆਪਣਾ ਲੋਗੋ ਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ ਆ ਬੱਚੇ ਨਾਲ ਫਰਕ ਪਾ ਗਈ ਬਾਈ, ਜੇ ਬੱਚੀ ਹੁੰਦੀ ਫਿਰ ਆਪਾਂ ਹੋਰ ਵੱਧ ਜਾਣੀ ਸੀ ਰੇਟ ਤੇ।
ਠੀਕ। ਹਾਂ ਹਾਂ, ਇਹ ਤਾਂ ਹਾਂ, ਇਹ ਤਾਂ ਗੱਲ ਹੈਗੀ ਆ।
ਬੱਚੀ ਦਾ ਤਾਂ ਮਾਰਕੀਟ ਬਣਾਈ ਜਾਣੀ ਹੈ।
ਹਾਂ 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 ਹਾਂ। ਤੇ ਚਲੋ ਦੋਸਤੋ, ਕਰ ਲਓ ਬਾਈ ਨਾਲ ਸੰਪਰਕ। ਠੀਕ ਆ ਬਾਈ, ਓਕੇ, ਧੰਨਵਾਦ ਜੀ।
ਓਕੇ ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਆ ਦੋਸਤੋ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।